ਹਾਂ ਬਹੁਤ ਵਧੀਆ ਬੇਨਾ। ਅਮਰੋਸਾ ਕੇ ਨਾ ਹੈ ਕੋਈ। ਉਹ ਕੰਮ ਕਰਦਾ। ਅਜਾ ਖਾਦੇ ਹੋ ਕਿ ਨਹੀਂ ਬੇਨਾ। ਹਾਂ। ਮਨਾਈ ਗੱਲ ਬਾਤ ਕਰਦੇ ਹਾਂ। ਬਹੁਤ ਚੋਲੋ ਕੀ ਬਹੁਤ ਹੋ ਗਿਆ ਬਾਬਾ। ਨਾਈਲ ਜਿਹੜਾ ਮੁੰਡਾ ਕਰਦਾ। ਤੁਸੀਂ ਅਜੇ ਕਿਸੇ ਨੂੰ ਖੜਾ ਗਿਆ। ਰੁਕ ਜਾਓ। ਆਹ ਜਰਰ। ਜਿਹੜੇ ਦੇਖੇ ਪਹੁੰਚੇ ਉਹ ਹਰਗਾੜ ਕੀ ਕੀਤੀ ਗਈ ਹੈ ਕਿ ਪਰਮਾਗ वाहगुरु जी का खालसा वाहू जी की फतेह अच एक बहुत वही गुप्ता है पंजाब वास हुई है पंजाब की लखा एकड़ जमीन फसल बर्बाद हो चुकी है जमीन खराब हो चुकी ने लोग घरों बेघर हो चुके हैं बहुत सारे घर भी जोड़े ने वो ढहर ढेरी हो चुके हैं और कई कई था जो दस्या है प्रशासन वाले ਦੇ ਸੇ ਸੇ 7700 ਪਾਣੀ ਕਈ ਥਾਵਾਂ ਤੇ ਚੜਿਆ ਹੋਇਆ ਔਰ ਜਿੱਥੇ ਅਸੀਂ ਹਰੜ ਕਲਾ ਪਿੰਡ ਵਿੱਚ ਖੜੇ ਹੋਏ ਆ ਇੱਥੇ ਵੀ ਕਾਫੀ ਸਪੀਡ ਨਾਲ ਜਿਹੜਾ ਪਾਣੀ ਹੈ ਉਹ ਚੱਲ ਰਿਹਾ ਹੈ ਭਾਵ ਇਹ ਕਹਿ ਸਕਦੇ ਹਾਂ ਕਿ ਥਾਣੀ ਪਿੱਛੋਂ ਹਾਲਾਂ ਬਹੁਤ ਵੱਡੀ ਸਪੀਡ ਵਿੱਚ ਪਾਣੀ ਆ ਰਿਹਾ ਹੈ ਤੇ ਪਾਣੀ ਵਧ ਰਿਹਾ ਹੈ ਐਸੇ ਸਮੇਂ ਦੇ ਵਿੱਚ ਪੰਜਾਬ ਦੇ ਇਖਤਿਆਬ ਦੇ ਨਾਲ ਪੰਜਾਬ ਵਾਸੀਆਂ ਦੇ ਨਾਲ ਸਾਨੂੰ ਸਾਰਿਆਂ ਨੂੰ ਖੜਮ ਦੀ ਲੋੜ ਹੈ ਔਰ ਸਾਰੇ ਅਸੀਂ ਹੁਰੀ ਚਾਹਵਾ ਦੇ ਵਿੱਚ ਅਰਦਾਸ ਕਰੀਏ ਕਿ ਦੀ ਦਿੱਕਾ ਪੰਜਾਬ ਤੇ ਪਈ ਹੈ ਸਾਨੂੰ ਇਹ ਤੋਂ ਲੱਗਦਾ ਕਿ ਇਹਦਾ ਸਥਿਤੀ ਦਾਵਾ ਕਾਰਜ ਨਹੀਂ ਹੋ ਰਿਹਾ ਅੱਛਾ ਤੁਹਾਡੀ ਨੰਨੇ ਬੱਚੀ ਬਹੁਤ ਮਾਰੇ ਹਾਲਤ ਜੋ ਦੇਖਿਆ ਅੱਗੇ ਤੋਂ ਜੇ ਮੈਂ ਡਿਊਟੀ ਸਰਦਸਦੇ ਸਾਂ ਇਹ ਤੋਂ ਅੱਗੇ ਜਾ ਕੇ ਤੋਂ ਹੋਰ ਵੀ ਜ਼ਿਆਦਾ ਮਾਰੇ ਹਾਲਤ ਇਹ ਜਿਹੜਾ ਪੰਜਾਬ ਹਿੰਦੁਸਤਾਨ ਵਾਸਤੇ ਕਿੱਡ ਪਰਦਾ ਹੈ ਖੇਤੀ ਪ੍ਰਧਾਨ ਪੰਜਾਬ ਸੂਬਾ ਹੈ ਲੋਕ ਨੂੰ ਹੁੰਦਾ ਹੈ ਕਿ ਜਦੋਂ ਉਹਦੇ ਬੇਸ਼ ਵਿੱਚ ਕਿਤੇ ਕਿਤੇ ਪੈਂਦੀ ਹੈ ਤੇ ਪੰਜਾਬ ਵਾਸੀ ਆਪਣੇ ਜਾਨ ਹੇਲ ਕੋਈ ਲੋ ਜਾਨਵਰ ਵਾਲਾ ਕੋਈ ਵੀ ਸਹਾਇਤਾ ਦੀ ਲੋੜ ਹੈ ਉਹ ਕਰਦੇ ਨੇ ਇੰਤੋਂ ਤੱਕ ਵੀ ਆ ਕਿ ਸਾਡੇ ਜਿੱਤੇ ਪੰਕਿਆਂ ਲੋਕਾਂ ਘਰ ਬਣਾ ਚੁੱਕੇ ਨੇ ਲੇਕਿਨ ਲੋਕਿਆ ਕਿ ਪੰਜਾਬ ਦੀ ਵਿਫਾ ਨਹੀਂ ਹੈ ਤੇ ਕਿਸੇ ਨੇ ਵੀ ਪੰਜਾਬ ਦੀ ਬਾਹ ਨਹੀਂ ਫੜੀ ਆਖਰੀ ਇੰਤੋਂ ਤੱਕ ਕਿ ਸੈਂਟਰ ਵੀ ਸਰਕਾਰ ਮੈਂ ਪਹਿਲਾਂ ਵੀ ਕਹਿ ਚੁੱਕਾ ਕਿ ਜ਼ਿਆਦਾ ਇਹ ਹਾਲਾਤ ਗੁਜਰਾਤ ਦੇ ਹੁੰਦੇ ਇਹ ਹੋਂਦ ਤੱਕ ਸਾਡੇ ਦੇਸ਼ ਦਾ ਪ੍ਰਧਾਨ ਮੰਤਰੀ ਜਾਂ ਸਾਡੇ ਦੇਸ਼ ਦਾ ਗ੍ਰਹਿ ਮੰਤਰੀ ਟੈਲੀਕਾਫਰ ਲੈ ਕੇ ਟੌਪਰ ਲੈ ਕੇ ਜਾ ਕੇ ਉਹਦਾ ਸਰਵੇ ਵੀ ਕਰਦਾ ਦੌਰਾ ਵੀ ਕਰਦਾ ਹੁਣ ਤੱਕ ਹਜ਼ਾਰਾਂ ਕਰੋੜ ਰੁਪਏ ਰਾਹਤ ਪੈਕਟ ਵੀ ਜਾਰੀ ਹੋ ਜਾਣੇ ਸਨ ਲੇਕਿਨ ਪੰਜਾਬ ਜੇ ਵੀ ਹਿੰਦੁਸਤਾਨ ਦਾ ਹਿੱਸਾ ਹੀ ਨਹੀਂ ਪਹਿਲਾਂ ਪੰਜਾਬ ਦੇ ਨਾਲ ਵਿਤਕਰਾ ਹੋਇਆ ਅੱਜ ਵੀ ਪੰਜਾਬ ਦੇ ਨਾਲ ਬਹੁਤ ਵੱਡਾ ਵਿਤਕਰਾ ਕੀਤਾ ਜਾ ਰਿਹਾ ਹੈ ਕੋਈ ਸੈਂਟਰ ਦੀ ਗਵਰਨਮੈਂਟ ਵੱਲੋਂ ਕਿਸੇ ਪ੍ਰਕਾਰ ਦੀ ਕੋਈ ਵੀ ਜਿਹੜੀ ਸਹਾਇਤਾ ਹੈ ਉਹ ਪੰਜਾਬ ਵਾਸਤੇ ਨਾ ਕੋਈ ਸਰਕਾਰੀ ਵਿਕੀਤ ਹੈ ਨਾ ਕੋਈ ਬਿਆਨ ਆਇਆ ਤੇ ਨਾ ਹੀ ਕਿਸੇ ਪ੍ਰਕਾਰ ਦੀ ਜਿਹੜੀ ਕੋਈ ਸਹਾਇਤਾ ਉਜਾਰੀ ਕੀਤੀ ਹੈ ਤੇ ਨਾ ਹੀ ਇਹ ਜਿਹੜੇ ਵਿਪਤਾ ਜਿਹੜਾ ਪੰਜਾਬ ਜਿਹੜਾ ਪਾਣੀ ਇੰਨਾ ਜਿਆਦਾ ਵੱਡੇ ਪੱਧਰ ਤੇ ਸਾਰੇ ਪਾਸੇ ਫੈਲ ਰਿਹਾ ਇਹਨੂੰ ਰੋਕਣ ਦੀ ਗੱਤਾਂ ਜਿਹੜੇ ਨੇ ਉਹ ਸੈਂਟਰ ਦੀ ਸਰਕਾਰ ਵੱਲੋਂ ਕੀਤੀ ਜਾ ਰਹੀ ਹੈ ਤੁਸੀਂ ਅੱਜ ਇੱਥੇ ਪਹੁੰਚੇ ਤੁਹਾਡੇ ਵੱਲੋਂ ਕਿਸ ਤਰ੍ਹਾਂ ਮਦਦ ਕੀਤੀ ਗਈ ਹੈ ਜਿਹੜੇ ਲੋਕ ਇਸੀ ਐਸੀ ਅੱਜ ਬਾਬਾ ਜੀ ਬਾਬਾ ਦਰਸ਼ਨ ਸਿੰਘ ਜੀ ਕੁੱਲੀ ਵਾਲੇ ਮਾਹਪੁਰ ਕਨਪੁਰ ਕਾਲਿਆਂ ਵਾਲੇ ਅਸਥਾਨ ਦੇ ਮੁਖਸੀਬਾ ਦਾ ਸੰਤ ਬਾਬਾ ਗੁਰਦੇਵ ਸਿੰਘ ਜੀ ਕੁੱਲੀ ਵਾਲੇ ਇਨਾ ਨਰਮਾਪੁਰਖਾ ਨੇ ਆਪਣੇ ਪਰਿਵਾਰ ਸਹਿਤ ਆਪਣੇ ਸੰਗੀ ਸਹਯੋਗੀਆਂ ਸਹਿਤ ਬਹੁਤ ਵੱਡਾ ਉਪਰਾਲਾ ਕੀਤਾ ਕਿ ਸੰਗਤ ਦੇ ਵਾਸਤੇ ਰਾਸ਼ਨ ਪ੍ਰਸ਼ਾਦਿਕਾ ਕੇ ਸੁੱਕਾ ਦੁੱਧ ਪਾਣੀ ਔਰ ਬੱਚਿਆਂ ਵਾਸਤੇ ਡਾਈਪਰ ਦਵਾਈਆਂ ਪਸ਼ੂਆਂ ਦੀਆਂ ਦਵਾਈਆਂ ਔਰ ਪਸ਼ੂਮਾਂ ਤੇ ਵਾਸਤੇ ਜਿਹੜਾ ਚੌਕਰ ਹੈ ਉਹ ਪੱਠਿਆਂ ਤੇ ਪਾ ਕੇ ਪਸ਼ੂਮਾਂ ਦੇ ਖਾਣ ਵਾਸਤੇ ਜਿਹੜਾ ਚੌਕਰ ਹੈ ਉਹ ਲੈ ਕੇ ਪਹੁੰਚੇ ਹੋਏ ਨੇ ਪਾਣੀ ਲੈ ਕੇ ਪਹੁੰਚੇ ਹੋਏ ਨੇ ਔਰ ਹੁਣ ਵੀ ਸਾਨੂੰ ਜੋ ਰਿਪੋਰਟ ਮਿਲੀ ਹੈ ਇਹ ਪੀਣ ਵਾਲੇ ਪਾਣੀ ਪਾਣੀ ਦੀ ਬੜੀ ਭਾਰੀ ਜਿਹੜੀ ਕਿਲਤ ਹੈ ਉਹ ਲੋਕਾਂ ਦੇ ਵਾਸਤੇ ਆ ਰਹੀ ਔਰ ਮੈਂ ਬੇਨਤੀ ਕੀਤੀ ਕਿ ਜਿੱਥਾ ਹੋ ਸਕਦਾ ਹੁਣੇ ਪਾਣੀ ਦਾ ਪ੍ਰਬੰਧ ਕਰਕੇ ਤੇ ਜਿੱਥੇ-ਜਿੱਥੇ ਵੀ ਲੋਕ ਬੈਠੇ ਹੋਏ ਉਹਨਾਂ ਨੂੰ ਪਾਣੀ ਜਿਹੜਾ ਉਹ ਮੁਹੱਈਆ ਕਰਵਾਇਆ ਜਾਵੇ ਪੂਰੇ ਹਿੰਦੁਸਤਾਨ ਦੇ ਵਿੱਚ ਜਿੱਦੋਂ ਕੋਈ ਦਿੱਕਤ ਆਉਂਦੀ ਹੈ ਤੇ ਪੰਜਾਬ ਦੇ ਲੋਕ ਸਭ ਤੋਂ ਮੋੜੇ ਖੜਦੇ ਨੇ ਪੂਰੇ ਹਿੰਦੁਸਤਾਨ ਦੀ ਜਾਗੇ ਸਿੱਖ ਨੇ ਜਿਹੜੇ ਉਹ ਲੋਕਾਂ ਨੂੰ ਮਦਦ ਕੀ ਹੁੰਦੀ ਹੈ ਜਿਹੜੇ ਪੂਰੇ ਵੀ ਪੰਜਾਬੀ ਜਿਹੜਾ ਵਾ ਪਰ ਪੰਜਾਬ ਦੇ ਵਿੱਚ ਦਿੱਕਤਾਂ ਤੇ ਕੋਈ ਸਪੱਸ਼ਟ ਕੋਈ ਕਿਸੇ ਤਰ੍ਹਾਂ ਦੀ ਕੋਈ ਮਦਦ ਨਹੀਂ ਹੈ ਹੁਣ ਮੈਂ ਪਹਿਲਾ ਬੇਨਤੀ ਕਰ ਚੁੱਕਾ ਕਿ ਪੰਜਾਬੀਆਂ ਦੇ ਖੂਨ ਵਿੱਚ ਹੈ ਜਾਂ ਪੰਜਾਬੀਆਂ ਦਾ ਸੁਭਾਅ ਹੈ ਕਿ ਪੰਜਾਬੀ ਦੂਜੇ ਵਾਸਤੇ ਕੁਰਬਾਨ ਹੋਣ ਤੱਕ ਤਿਆਰ ਹੋ ਜਾਂਦਾ ਹੈ ਚਾਹੇ ਕਾਸ਼ਕੋਜੀ ਵਿੱਚ ਪਹਚਾਰ ਆਇਆ ਤੇ ਪੰਜਾਬੀ ਅੱਗੇ ਸਨ ਓਡੀਸ਼ਾ ਚ ਸੁਨਾਰਨੀ ਹੈ ਪੰਜਾਬੀ ਅੱਗੇ ਸਨ ਜੰਮੂ ਕਸ਼ਮੀਰ ਵਿੱਚ ਹਾਰ ਆਇਆ ਤੇ ਪੰਜਾਬੀ ਅੱਗੇ ਸਨ ਖਾਸ ਕਰਕੇ ਸਿੱਖ ਅੱਗੇ ਸਨ ਪਰ ਅੱਜ ਪੰਜਾਬੀਆਂ ਤੇ ਮੁਸੀਬਤ ਬਣੀ ਹੈ ਖਾਸ ਕਰ ਸਿੱਖਾਂ ਤੇ ਸਾਡੇ ਪਿੰਡੂ ਕਿਰਤਾਂ ਵਿੱਚ ਮੁਸੀਬਤ ਬਣੀ ਹੈ ਅੱਜ ਪੰਜਾਬ ਦੀ ਮਦਦ ਕਰਨ ਵਾਸਤੇ ਕੋਈ ਵੀ ਜਥੇਬੰਦੀ ਜਾਂ ਕਿਸੇ ਹੋਰ ਸਟੇਟ ਦੇ ਕਿਸੇ ਨੇ ਆਉਣਾ ਬਾਕੀ ਹੈ ਕਿਸੇ ਨੇ ਕੋਈ ਇਸ ਗੱਲ ਦਾ ਕੋਈ ਬਿਆਨ ਤੱਕ ਜਿਹੜਾ ਉਹ ਨਹੀਂ ਦਿੱਤਾ ਪਰ ਸਾਡੇ ਪੂਰ ਵਿੱਚ ਹੈ ਕਿ ਅਸੀਂ ਆਪ ਆਪਣਾ ਪ੍ਰਬੰਧ ਕਰਕੇ ਵੀ ਜਿੰਗਤ ਜਿਹੜੀ ਸਹਾਇਤਾ ਉਹ ਕਰਨ ਦਾ ਯਤਨ ਕਰਦੇ ਹਾਂ ਔਰ ਅੱਜ ਪੰਜਾਬੀ ਪੰਜਾਬੀਆਂ ਦੇ ਨਾਲ ਖੜੇ ਨੇ ਐਸੀ ਸਾਰੇ ਆਪਣੇ ਇਹਨਾਂ ਪਰਿਵਾਰਾਂ ਦੇ ਨਾਲ ਖੜੇ ਨੇ ਜੋ ਵੀ ਯਤਨ ਸਾਡੇ ਤੋਂ ਹੋ ਸਕਦਾ ਹੈ